ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਹਰੀ ਮਿਰਚ, ਅਦਰਕ, ਲਸਣ ਦਾ ਬਹੁਤ ਹੀ ਸਵਾਦਿਸ਼ਟ ਅਚਾਰ ਬਣਾਵਾਂਗੇ। ਇਹ 1 ਸਾਲ ਤੱਕ ਖਰਾਬ ਨਹੀਂ ਹੋਵੇਗਾ ਬਿਲਕੁਲ ਵੀ, ਜੇਕਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤੇ ਬਹੁਤ ਹੀ ਸਵਾਦਿਸ਼ਟ ਆ। ਕਈ ਵਾਰੀ ਇਹਨਾਂ ਦਿਨਾਂ ਵਿੱਚ ਦਾਲ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ, ਤੁਸੀਂ ਇਹ ਅਚਾਰ ਨਾਲ ਆਸਾਨੀ ਨਾਲ ਰੋਟੀ ਖਾ ਸਕਦੇ ਹੋ। ਇੱਕ ਇਹ ਅਚਾਰ ਦੀ ਇਹ ਖਾਸੀਅਤ ਹੈ ਕਿ ਆਪਾਂ ਇਸੇ ਟਾਈਮ ਜਦੋਂ ਇਹਨੂੰ ਬਣਾਇਆ ਉਦੋਂ ਹੀ ਇਹਨੂੰ ਖਾ ਸਕਦੇ ਹਾਂ। ਜਿਵੇਂ ਤੁਸੀਂ ਹੁਣ ਬਣਾ ਕੇ ਰੱਖਿਆ ਤਾਂ 10-15 ਮਿੰਟ ਬਾਅਦ ਇਹਨੂੰ ਖਾ ਸਕਦੇ ਹੋ। ਇਹ ਜੀ ਆਪਾਂ ਹਰੀਆਂ ਮਿਰਚਾਂ, ਲਸਣ, ਅਦਰਕ ਲਿਆ ਏ। ਹਰੀਆਂ ਮਿਰਚਾਂ ਦੀ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਵਰਤੋਂ ਕੀਤੀ ਹੈ। ਲਸਣ ਇੱਕ ਛੋਟੀ ਕੌਲੀ ਤੇ ਅਦਰਕ ਦੇ 3 ਪੀਸ। ਤੇ ਜਿਹੜੀਆਂ ਹਰੀਆਂ ਮਿਰਚਾਂ, ਲਸਣ, ਅਦਰਕ, ਇਹਨਾਂ ਨੂੰ ਆਪਾਂ ਧੁੱਪ ਲਗਵਾ ਲਈ ਏ, ਧੋ ਬਣਾ ਕੇ ਚੰਗੀ ਤਰ੍ਹਾਂ ਸੁਕਾ ਲਿਆ ਏ। ਇਹਨਾਂ ਨੂੰ ਜੀ ਸੁਕਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇਹ ਮਿਰਚਾਂ ਆਪਾਂ ਇਸ ਤਰ੍ਹਾਂ ਸਾਰੀਆਂ ਹੀ ਕੱਟ ਲਾਂਗੇ। ਇਹ ਮਿਰਚਾਂ ਬਹੁਤ ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ ਤੇ ਬਹੁਤ ਹੀ ਸਵਾਦਿਸ਼ਟ ਇਹਨਾਂ ਦਾ ਅਚਾਰ ਬਣਦਾ ਹੈ। ਤੁਸੀਂ ਵੀ ਹੁਣ ਇਹ ਮੌਸਮ ਆਮ ਹੀ ਹੈ ਤੇ ਅਦਰਕ ਨੂੰ ਆਪਾਂ ਇਸ ਤਰ੍ਹਾਂ ਕੱਟ ਲਾਂਗੇ। ਅਦਰਕ ਤੇ ਲਸਣ ਨਾਲ ਇਸ ਅਚਾਰ ਦਾ ਸਵਾਦ ਆ ਹੋਰ ਵੱਧ ਜਾਵੇਗਾ, ਬਹੁਤ ਹੀ ਸਵਾਦਿਸ਼ਟ ਲੱਗੇਗਾ। ਤੇ ਇਹਨਾਂ ਨੂੰ ਆਪਾਂ ਸਾਰੇ ਨੂੰ ਇਸ ਤਰ੍ਹਾਂ ਕੱਟ ਕੇ ਤੇ ਇਹਨਾਂ ਨੂੰ ਆਪਾਂ ਚੌਪਰ ਦੀ ਮਦਦ ਨਾਲ ਚੌਪ ਕਰਾਂਗੇ, ਕਿਉਂਕਿ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਮੋਟਾ ਮੋਟਾ ਹੀ ਚੌਪ ਕਰਨਾ, ਬਹੁਤ ਜ਼ਿਆਦਾ ਬਰੀਕ ਨਹੀਂ ਕਰਾਂਗੇ। ਤੇ ਸਾਰੇ ਨੂੰ ਚੌਪਰ ਵਿੱਚ ਪਾ ਕੇ ਆਪਾਂ ਚੌਪ ਕਰ ਲਾਂਗੇ। ਤੁਸੀਂ ਚਾਹੋ ਤਾਂ ਮਿਕਸੀ ਜਾਰ ਵਿੱਚ ਪਾ ਕੇ ਪਲਸ ਮੋਡ 'ਤੇ ਮੋਟਾ ਮੋਟਾ ਗ੍ਰਾਈਂਡ ਵੀ ਕਰ ਸਕਦੇ ਹੋ, ਜਾਂ ਇਹਨੂੰ ਬਹੁਤ ਜ਼ਿਆਦਾ ਬਰੀਕ ਕੱਟ ਵੀ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜਿਵੇਂ ਦਾ ਤੁਸੀਂ ਅਚਾਰ ਖਾਣਾ। ਜਿਹੜਾ ਚੌਪਰ ਹੈ ਇਹਨੂੰ ਵੀ ਚੰਗੀ ਤਰ੍ਹਾਂ ਧੋ ਬਣਾ ਕੇ ਮੈਂ ਧੁੱਪ ਚੰਗੀ ਤਰ੍ਹਾਂ ਲਗਵਾ ਲਈ ਸੀ, ਕਿਉਂਕਿ ਅਚਾਰ ਜਿਹੜਾ ਜੇਕਰ ਇਹਨੂੰ ਪਾਣੀ ਲੱਗਾ ਰਹਿ ਜੇ ਅਚਾਰ ਖਰਾਬ ਹੋਣ ਦਾ ਡਰ ਹੁੰਦਾ। ਚੌਪਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਸੁਕਾ ਲਿਆ ਸੀ। ਤੇ ਇਹ ਮਿਰਚਾਂ ਵੀ ਆਪਾਂ ਲਸਣ ਤੇ ਅਦਰਕ ਨੂੰ ਗ੍ਰਾਈਂਡ ਕਰ ਲਿਆ। ਹੁਣ ਉਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਚੌਪਰ ਦੀ ਮਦਦ ਨਾਲ ਚੌਪ ਕਰ ਲਾਂਗੇ। ਤੇ ਸਾਰਾ ਆਪਾਂ ਇੱਧਰ ਆਪਾਂ ਮਸਾਲਿਆਂ ਵਿੱਚ ਪੀਲੀ ਸਰ੍ਹੋਂ, ਮੇਥਰੇ, ਸੌਂਫ, ਅਜਵਾਇਨ, ਜੀਰਾ ਤੇ ਕਾਲੀਆਂ ਮਿਰਚਾਂ, ਕਿਉਂਕਿ ਮਿਰਚਾਂ ਬਿਲਕੁਲ ਵੀ ਕੌੜੀਆਂ ਨਹੀਂ। ਤੇ ਇੱਧਰ ਆਪਾਂ ਨਿੰਬੂ ਦੇ ਰਸ ਦਾ ਉਪਯੋਗ ਕਰਾਂਗੇ। ਉੱਧਰ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ ਮੋਟਾ ਮੋਟਾ। ਤੇਲ ਗਰਮ ਰੱਖਾਂਗੇ। ਤੇਲ ਗਰਮ ਹੋਣ 'ਤੇ ਥੋੜ੍ਹੀ ਜਿਹੀ ਹਿੰਗ ਪਾਵਾਂਗੇ, ਇਸ ਨਾਲ ਸਵਾਦ ਬਹੁਤ ਵਧੀਆ ਆਵੇਗਾ। ਪਹਿਲਾਂ ਆਪਾਂ ਥੋੜ੍ਹਾ ਜਿਹਾ ਲਸਣ ਤੇ ਅਦਰਕ ਨੂੰ ਭੁੰਨਾਂਗੇ ਤਾਂ ਕਿ ਇਹਦਾ ਜਿਹੜਾ ਕੱਚਾਪਨ ਹੈ ਉਹ ਦੂਰ ਹੋ ਸਕੇ। ਤੇ ਇਹਦੇ ਵਿੱਚ ਹੁਣ ਆਪਾਂ ਮਸਾਲੇ ਆਪਣੇ ਪਾ ਦਾਂਗੇ ਜਿਹੜੇ ਆਪਾਂ ਗ੍ਰਾਈਂਡ ਕੀਤੇ ਸੀ। ਇਹ ਮਸਾਲੇ ਆਪਾਂ ਇਹਦੇ ਵਿੱਚ ਪਾ ਲਏ ਆ।
ਤੇ ਇੱਧਰ ਹੀ ਆਪਾਂ ਇਹਦੇ ਵਿੱਚ ਲੂਣ, ਹਲਦੀ ਪਾਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਵੀ ਪਾਵਾਂਗੇ, ਕਿਉਂਕਿ ਮਿਰਚ ਬਿਲਕੁਲ ਕੌੜੀ ਨਹੀਂ, ਉਧਰ ਆਪਾਂ ਕਾਲੀਆਂ ਮਿਰਚਾਂ ਵੀ ਪਾਈਆਂ। ਤੇ ਨਮਕ ਆਪਾਂ ਜਿੰਨਾ ਕਿ ਅਚਾਰ 'ਚ ਤੁਸੀਂ ਪਾਉਂਦੇ ਹੋ ਪਾ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਾਂ ਹਰੀਆਂ ਮਿਰਚਾਂ ਨੂੰ ਬਾਅਦ ਵਿੱਚ ਪਾਵਾਂਗੇ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਹੁੰਦੀ, ਤੇ ਕਿਉਂਕਿ ਬਹੁਤ ਟੇਸਟੀ ਮਿਰਚਾਂ ਹੁੰਦੀਆਂ ਨੇ ਖਾਣ ਵਿੱਚ, ਕਿਉਂਕਿ ਆਪਾਂ ਨੇ ਲਸਣ ਤੇ ਮਸਾਲੇ ਤੇ ਅਦਰਕ ਨੂੰ ਹੀ ਥੋੜ੍ਹਾ ਜਿਹਾ ਪਕਾਉਣਾ ਸੀ। ਤੇ ਮਿਰਚ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਬੱਚਿਆਂ ਨੂੰ ਇਹ ਅਚਾਰ ਬਹੁਤ ਪਸੰਦ ਆਉਂਦਾ, ਸਾਡੇ ਘਰੇ ਅਚਾਰ ਬਹੁਤ ਪਸੰਦ ਕੀਤਾ ਜਾਂਦਾ। 15 ਦਿਨ ਬਾਅਦ ਸਾਨੂੰ ਇਹ ਅਚਾਰ 15 ਦਿਨ 'ਚ ਖਤਮ ਹੋ ਜਾਂਦਾ, ਫਿਰ ਪਾਉਣਾ ਪੈਂਦਾ ਜਦੋਂ ਇਹ ਮਿਰਚਾਂ ਆਉਂਦੀਆਂ। ਫਿਰ ਕਾਫੀ ਜ਼ਿਆਦਾ ਪਾ ਕੇ ਅਸੀਂ ਰੱਖ ਲੈਂਦੇ ਹਾਂ ਤੇ 1 ਸਾਲ ਤੱਕ ਇਹ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਬਸ ਤੁਸੀਂ ਇੰਨਾ ਕਰਨਾ ਹੁੰਦਾ, ਜਦੋਂ ਕੱਢਣਾ ਹੁੰਦਾ ਕੋਈ ਵੀ ਗਿੱਲਾ ਚਮਚ ਦੀ ਵਰਤੋਂ ਨਾ ਕਰੋ ਤੇ ਇਹਨੂੰ ਏਅਰ ਟਾਈਟ ਕੰਟੇਨਰ ਵਿੱਚ ਹੀ ਪਾਓ, ਕਿਸੇ ਵੀ ਜਾਰ ਵਿੱਚ, ਤੇ ਬੰਦ ਚੰਗੀ ਤਰ੍ਹਾਂ ਕਰਕੇ ਰੱਖੋ। ਕਦੇ ਵੀ ਅਚਾਰ ਖਰਾਬ ਨਹੀਂ ਹੁੰਦੇ। ਬਸ ਜੀ ਇਹਨੂੰ 2-3 ਦਿਨ ਹਿਲਾਉਂਦੇ ਰਹਿਣਾ ਪੈਂਦਾ। ਤੇ ਇਹ ਜਦੋਂ ਠੰਡਾ ਹੋਣ 'ਤੇ ਹੀ ਆਪਾਂ ਨਿੰਬੂ ਦਾ ਰਸ ਪਾਵਾਂਗੇ। ਨਿੰਬੂ ਮੈਂ ਉਸੇ ਤਰ੍ਹਾਂ ਨਿਚੋੜ ਲਿਆ ਸੀ, ਹੱਥ ਨਾਲ ਬੀਜ ਕੱਢ ਲਾਂਗੇ, ਕਿਉਂਕਿ ਇਹਦੇ ਜਿਹੜੇ ਛੋਟੇ ਛੋਟੇ ਕਣ ਆ ਉਹ ਪੋਣੀ ਨਾਲ ਪੁਣਨ 'ਤੇ ਸਾਰਾ ਪੁਣਿਆ ਜਾਵੇਗਾ। ਤੇ ਮੈਂ ਇਸ ਤਰ੍ਹਾਂ ਹੀ ਜ਼ਿਆਦਾਤਰ ਕਰਦੀ ਹਾਂ। ਅਚਾਰ ਵਿੱਚ ਜੀ ਸਿਰਕੇ ਦਾ ਉਪਯੋਗ ਘੱਟ ਹੀ ਕਰਨਾ ਚਾਹੀਦਾ, ਕਿਉਂਕਿ ਸਿਰਕੇ ਕੋਈ ਵਧੀਆ ਨਹੀਂ ਆ ਰਹੇ, ਸਿਹਤ ਵਾਸਤੇ ਆਪਣੀ ਵਾਸਤੇ ਬਹੁਤ ਵਧੀਆ ਨਹੀਂ ਹੁੰਦੇ। ਤੇ ਆਪਾਂ ਘਰ ਵਿੱਚ ਬੱਚਿਆਂ ਨੂੰ ਵੀ ਦਿੰਦੇ ਹਾਂ, ਆਪ ਵੀ ਖਾਂਦੇ ਹਾਂ। ਤੇ ਇਸ ਕਰਕੇ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ, ਨਿੰਬੂ ਸਿਰਕੇ ਨਾਲੋਂ ਸਸਤਾ ਪੈਂਦਾ, ਨਿੰਬੂ ਦਾ ਹੀ ਉਪਯੋਗ ਕਰਿਆ ਕਰੋ। ਇਹ ਵੀ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਤੇ ਠੰਡਾ ਕਰਕੇ ਆਪਾਂ ਇਹਦੇ ਵਿੱਚ ਨਿੰਬੂ ਦਾ ਰਸ ਪਾਇਆ ਹੈ ਤੇ ਇਹ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਬਿਲਕੁਲ ਜੀ ਠੰਡਾ ਹੋ ਗਿਆ। ਠੰਡਾ ਹੋ ਕੇ ਹੀ ਇਹਨੂੰ ਜਾਰ ਵਿੱਚ ਤੁਸੀਂ ਪਾਉਣਾ ਹੈ। ਹੁਣ ਆਪਾਂ ਇੱਕ ਕੱਚ ਦੇ ਜਾਰ ਵਿੱਚ ਇਹਨੂੰ ਭਰ ਦੇਵਾਂਗੇ ਅਚਾਰ ਨੂੰ। ਤੇ ਇਹ ਸਾਡਾ ਹਮੇਸ਼ਾ ਹੀ ਡਾਈਨਿੰਗ ਟੇਬਲ 'ਤੇ ਅਚਾਰ ਪਿਆ ਹੁੰਦਾ ਹੈ ਤੇ ਬਹੁਤ ਜ਼ਿਆਦਾ ਪਸੰਦ ਆਉਣ ਵਾਲਾ ਅਚਾਰ ਹੈ ਹਰ ਇੱਕ ਨੂੰ। ਤੁਸੀਂ ਵੀ ਜੇਕਰ ਇਸ ਤਰ੍ਹਾਂ ਬਣਾਓਗੇ ਤੇ ਬੱਚਿਆਂ ਤੋਂ ਲੈ ਕੇ ਵੱਡਿਆਂ ਨੂੰ ਹਰ ਇੱਕ ਨੂੰ ਪਸੰਦ ਆਵੇਗਾ। ਤੇ ਇਹ ਦੇਖੋ ਜੀ ਆਪਣਾ ਕਿੰਨਾ ਵਧੀਆ ਅਚਾਰ ਜਿਹੜਾ ਹੈ, ਹਰੀ ਮਿਰਚ, ਨਿੰਬੂ, ਅਦਰਕ ਦਾ। ਆਪਾਂ ਇਹਨੂੰ ਬੰਦ ਕਰਕੇ ਰੱਖ ਦਿਆਂਗੇ। ਤੇ ਅਚਾਰ ਤੁਸੀਂ ਵੀ ਜ਼ਰੂਰ ਬਣਾਇਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।